ਜਿਹੜੀ ਆਪਾਂ ਜਗ੍ਹਾ ਤੇ ਲੈ ਕੇ ਆਏ, ਇਸ ਪਿੰਡ ਦਾ ਨਾਂ ਹੈਗਾ ਹੈ ਰਾਜਾਤਾਲ। ਦੋ ਭਰਾਵਾਂ ਦੀ ਜਗ੍ਹਾ ਹੈ। ਇਹ ਦੋਨਾਂ ਭਰਾਵਾਂ ਦਾ ਦਰਬਾਰ ਹੈ ਜੀ। ਇੱਥੇ ਮੈਂ ਖਿਜਮਤ ਸ਼ਾਹ ਜੀ ਦੇ ਹੀ ਜਿਹਦੇ ਜਿਹੜੇ ਖਿਜਮਤ ਸ਼ਾਹ ਜੀ ਚੇਲੇ ਸੀ ਨਾ, ਇਹਨਾਂ ਦੇ ਸੱਤ ਚੇਲੇ ਸੀ ਤੇ ਜਿਹੜੇ ਇਜਮਤ ਸ਼ਾਹ ਜੀ ਦੇ ਸੀ ਤੇ ਉਹ ਹੈਗੇ ਸੀ ਨੌ ਚੇਲੇ। ਇਹਨਾਂ ਦੇ ਚੇਲਿਆਂ ਦੇ ਵਿੱਚ ਜਿਹੜੇ ਤਿੰਨ ਚੇਲੇ ਸੀ, ਉਹਨਾਂ ਦੇ ਬਾਲਕ ਹੈਗੇ ਸੀ ਛੋਟੇ ਛੋਟੇ, ਤੇ ਹੈਗੇ ਤਿੰਨ ਹੈਗੇ ਆ। ਬਾਪੂ ਜੀ ਦਾ ਕਹਿਣਾ, ਕਹਿੰਦੇ ਵੀਰਵਾਰ ਇੰਨੀ ਕੁ ਸੰਗਤ ਇੱਥੇ ਹੁੰਦੀ ਹੈ ਕਿ ਰਾਤ ਦਸ ਜਾਂ ਗਿਆਰਾਂ ਵਜੇ ਤੱਕ ਸੰਗਤ ਲਗਾਤਾਰ ਆਉਂਦੀ ਰਹਿੰਦੀ ਆ। ਮਾਰਚ ਦੇ ਵਿੱਚ ਮੇਲਾ ਅ, ਕੀਤਾ ਜਾਂਦਾ ਤੇ ਬਹੁਤ ਵੱਡਾ ਮੇਲਾ ਹੁੰਦਾ ਇੱਥੇ। ਬੜੀ ਅ, ਇਹ ਤਲਾਅ ਸੀ, ਇੱਥੇ ਤਲਾਅ ਦੀ ਸੇਵਾ ਚੱਲਦੀ ਪਈ ਸੀ। ਅਕਬਰ ਨੇ ਤਲਾਅ ਬਣਾਉਣਾ ਸਟਾਰਟ ਕੀਤਾ ਸੀ ਇੱਥੇ, ਪਿੰਡ ਦੇ ਲੋਕਾਂ ਨੂੰ ਜਾਂ ਲਾਇਆ, ਜਦੋਂ ਸਾਰਿਆਂ ਨੂੰ ਬਣਾਉਣ ਲਈ ਡਾਇਆ ਤੇ ਖਿਜਮਤ ਸ਼ਾਹ ਜੀ ਤੇ ਇਜਮਤ ਸ਼ਾਹ ਜੀ ਅ, ਦੋਵੇਂ ਭਰਾ ਜਿਹੜੇ ਭਗਤੀ ਤੇ ਬੈਠੇ ਰਹਿੰਦੇ ਹੁੰਦੇ। ਅ, ਇਹਨਾਂ ਨੂੰ ਪੇਸ਼ ਕੀਤਾ ਗਿਆ ਤੇ ਜਦੋਂ ਉਹਨਾਂ ਨੇ ਕਿਹਾ ਵੀ ਤੁਸੀਂ ਕਿਉਂ ਨਹੀਂ ਸੇਵਾ ਕਰਦੇ, ਜਦੋਂ ਉਹਨਾਂ ਨੂੰ ਸੇਵਾ ਦਾ ਸੇਵਾ ਕਰਨ ਨੂੰ ਕਿਹਾ ਗਿਆ, ਵੀ ਲਾ ਲਓ ਤੁਸੀਂ ਸੇਵਾ ਲਾਈ ਗਈ, ਜਦੋਂ ਬਾਲਟਾ ਰੱਖਿਆ ਗਿਆ ਇਹਨਾਂ ਦੇ ਸਿਰ ਦੇ ਉੱਤੇ ਤੇ ਕਹਿੰਦੇ ਵੀ ਸਿਰ ਦੇ ਨਾਲੋਂ ਫੁੱਟ ਫੁੱਟ ਤਾਂਹ ਨੂੰ ਉੱਚਾ ਉੱਠਦਾ ਸੀ ਬਾਲਟਾ। ਤੇ ਜਿਹੜੀਆਂ ਆਪਾਂ ਸਮਾਧਾਂ ਵੇਖੀਆਂ, ਇੱਥੇ ਕਿਹਾ ਜਾਂਦਾ ਵੀ ਜਦੋਂ ਉਹਨਾਂ ਨੇ ਆਪਣੀ ਦੇਹ ਤਿਆਗੀ, ਸਰੀਰ ਤਿਆਗਿਆ, ਇੱਥੇ ਉਹਨਾਂ ਦੇ ਨਾਲ ਹੀ ਉਹਨਾਂ ਦੇ ਜਿਹੜੇ ਸੱਤ ਚੇਲੇ ਤੇ ਉਹਨਾਂ ਦੇ ਨੌ ਚੇਲੇ, ਉਹਨਾਂ ਨੇ ਵੀ ਆਪਣਾ ਸਰੀਰ ਤਿਆਗਤਾ। ਇੱਥੋਂ ਦੇ ਸੇਵਾਦਾਰਾਂ ਨੇ ਮੈਨੂੰ ਥੋੜਾ ਬਹੁਤਾ ਦੱਸਿਆ ਜਿੰਨਾ ਕੁ, ਉਹ ਕਹਿੰਦੇ ਵੀ ਜਦੋਂ ਆਪਣੇ ਉੱਨੀ ਸੌ ਪੈਂਹਠ ਜਾਂ ਇਕਹੱਤਰ ਦੇ ਵਿੱਚ ਲੜਾਈ ਹੋਈ ਸੀ ਨਾ, ਤੇ ਉਦੋਂ ਇੱਧਰ ਉੱਧਰ ਜਦੋਂ ਗੋਲ ਗੋਲਾ ਬਰੂਦ ਚੱਲਿਆ, ਆਂਦੇ ਵੀ ਗੋਲਾ ਅ, ਦਰਗਾਹ ਦੇ ਉੱਪਰ ਨਹੀਂ ਡਿੱਗਦਾ, ਕਦੀ ਸਾਈਡ ਤੇ ਡਿੱਗ ਪੈਂਦਾ ਸੀ ਜਾਂ ਗਾਂਹ ਅੱਗੇ ਡਿੱਗ ਪੈਂਦਾ ਸੀ, ਤਲਾਅ ਦੇ ਵਿੱਚ ਤੱਕ ਨਹੀਂ ਕਹਿੰਦੇ ਸੀ ਡਿੱਗਾ। ਇੱਥੋਂ ਦਾ ਇਤਿਹਾਸ ਇਹੀ ਦੱਸਿਆ ਜਾਂਦਾ ਆ, ਬਾਕੀ ਕਿਹਾ ਸੁਣਿਆ ਮਾਫ ਕਰਿਓ।